ਹੁਣ ਤੁਸੀਂ ਮੋਟਰਸਾਈਕਲ ਕਿੱਥੋਂ ਪਕੜਿਆ ਜੀ?
ਮਿਸਤਰੀ ਕੋਲ ਖੜਾ ਸੀ ਉਹਨੇ।
ਕਿਹੜੇ ਮਿਸਤਰੀ ਕੋਲ ਜੀ?
ਸਾਹਮਣੇ ਰਿਪੇਅਰ ਕਰਦਾ ਹੈ।
ਜਿਹੜਾ ਰਿਪੇਅਰ ਕਰਵਾਉਣ ਆਇਆ ਸੀ, ਹੁਣ ਕਿੱਥੇ ਹੈ ਜੀ?
ਉਹ ਨਿਕਲ ਗਿਆ, ਰੇਤੇ ਵਾਲੇ ਪੈ ਨਹੀਂ ਰਿਹਾ ਉਹ।
ਕੀ ਨਾਮ ਆਂਦਾ?
ਨਾਂ ਨਹੀਂ ਪੁੱਛਣਾ।
ਤੁਹਾਡੇ ਕੋਲ ਇਹਦੇ ਕਾਗਜ਼ ਹੈਗੇ ਨੇ ਪੂਰੇ ਜੀ ਸਰ?
ਮੇਰੇ ਮੋਟਰਸਾਈਕਲ ਪੂਰੀ ਆਰਸੀ ਸਭ ਕੁਝ ਹੈਗਾ।
ਪੀਸੀਆਰ ਅਕਸਰ ਹੀ ਤੁਸੀਂ ਦੇਖਦੇ ਹੋ ਵੀ ਬਾਜ਼ਾਰਾਂ 'ਚ ਪੈਟਰੋਲਿੰਗ ਤੇ ਹੁੰਦੀ ਹੈ। ਅੱਜ ਉਹਨਾਂ ਨੂੰ ਜਿਹੜਾ ਪਲਸਰ ਮੋਟਰਸਾਈਕਲ ਸੀਗੇ, ਇਹ ਇੱਕ ਨੰਬਰ ਤੇ ਦੋ ਦਿਸੇ, ਜਿਨ੍ਹਾਂ ਤੋਂ ਉਹਨਾਂ ਨੇ ਸ਼ੱਕ ਪੈਣ ਤੇ ਤੁਰੰਤ ਪਿੱਛਾ ਕੀਤਾ। ਇੱਕ ਜਿਹੜਾ ਵਿਅਕਤੀ ਸੀਗਾ, ਉਹਨੇ ਜਿਹੜਾ ਮੋਟਰਸਾਈਕਲ ਆਪਦਾ ਰੋਕ ਕੇ ਤੇ ਦੌੜ ਗਿਆ ਤੇ ਜਿਹੜਾ ਅਸਲ ਜਿਹੜਾ ਆਰਸੀ ਜਿਹਦੇ ਕੋਲ ਸੀਗੀ, ਉਸ ਬੰਦੇ ਨੇ ਪੀਸੀਆਰ ਦੇ ਕਹਿਣ ਤੇ ਮੋਟਰਸਾਈਕਲ ਰੋਕਿਆ। ਦੋਵਾਂ ਨੂੰ ਵੈਰੀਫਾਈ ਕੀਤਾ। ਜਿਹੜਾ ਵੈਰੀਫਾਈ ਕੀਤਾ ਮੋਟਰਸਾਈਕਲ, ਉਹ ਮਾਲਕ ਨੂੰ ਦੇ ਦਿੱਤਾ ਗਿਆ। ਇਹਦੇ ਸੰਬੰਧ ਵਿੱਚ ਜਿਹੜੀ ਅਸੀਂ 102 ਸੀਆਰਪੀਸੀ ਤਹਿਤ ਰਫਟ ਰੋਲ ਵਿੱਚ ਦਰਜ ਕਰ ਲਈ ਹੈ। ਅੱਗੇ ਫਰਦਰ ਅਸੀਂ ਡੀਟੀਓ ਦਫ਼ਤਰ ਤੋਂ ਇਹਦਾ ਅਸਲ ਮਾਲਕ ਦਾ ਪਤਾ ਲੈ ਕੇ ਵੀ ਇਹਦੇ ਤੇ ਪਹਿਲਾਂ ਕੋਈ ਚੋਰੀ ਦਾ ਕਿਸੇ ਮਾਲਕ ਨੇ ਪਰਚਾ ਦਰਜ ਕਰਵਾਇਆ ਜਾਂ ਇਹਦਾ ਅਸਲ ਮਾਲਕ ਕੌਣ ਹੈ, ਉਹਦੇ ਸਾਹਮਣੇ ਆਉਣ ਤੇ ਜਿਸ ਤਰ੍ਹਾਂ ਦੀ ਫਰਦਰ ਕਾਰਵਾਈ ਹੋਏਗੀ ਅਸੀਂ ਕਰਕੇ। ਨਹੀਂ, ਜੇਕਰ ਉਹ ਬੌਂਡ ਦਾਅਵੇਦਾਰੀ ਪੇਸ਼ ਕਰਦਾ ਤੇ ਅਸੀਂ ਤੁਰੰਤ ਹੀ ਉਹਦੇ ਤੇ ਐਕਸ਼ਨ ਲੈਂਦੇ, ਕਿਉਂਕਿ ਉਹ ਛੱਡ ਕੇ ਤੇ ਭੱਜ ਗਿਆ ਸੀਗਾ। ਪਰ ਉਹੀ ਅਸੀਂ ਅਸਲ ਮਾਲਕ ਦਾ ਜਿਹੜਾ ਨਾ ਪਲਸਰ ਦੇ ਦਾ ਪਤਾ ਲੈ ਕੇ ਤੇ ਪਤਾ ਲੱਗ ਜਾਏਗਾ ਵੀ ਮੋਟਰਸਾਈਕਲ ਅਸਲ ਨੰਬਰ ਇਹਦਾ ਕੀ ਹੈ, ਉਹਦਾ ਚੋਰੀ ਹੋਇਆ ਸੀ ਜਾਂ ਮਾਲਕ ਨੇ ਹੀ ਇਹ ਜਿਹੜਾ ਆਰਸੀ ਨਹੀਂ ਬਣਵਾਈ, ਆਰਸੀ ਨਾ ਬਣਵਾਉਣ ਕਰਕੇ ਉਸ ਨੇ ਨੰਬਰ ਕੋਈ ਫੇਕ ਲਾ।